ਮਹਿਲਾ ਨੂੰ ਆਪਣੇ ਪਤੀ ਅਤੇ ਬੱਚਿਆਂ ਨੂੰ ਛੱਡ ਕੇ ਦੂਜਾ ਵਿਆਹ ਕਰਨਾ ਭਾਰੀ ਪੈ ਗਿਆ। ਸਾਬਕਾ ਪਤੀ ਨੇ ਅਣਪਛਾਤੇ ਲੋਕਾਂ ਦੇ ਨਾਲ ਮਹਿਲਾ ਦੇ ਘਰ ਤੇ ਅਟੈਕ ਕਰ ਦਿੱਤਾ ਤੇ ਹਮਲੇ 'ਚ ਮਹਿਲਾ ਜ਼ਖਮੀ ਤੇ ਉਸਦੇ ਪਤੀ ਦੀ ਮੌਤ ਹੋ ਗਈ।
ਹਸਪਤਾਲ ਦੇ ਬੈੱਡ ਤੇ ਪਈ ਇਹ ਮਹਿਲਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਅਤੇ ਦੂਜੇ ਬੈੱਡ ਤੇ ਪਏ ਪਤੀ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ। ਪਤਨੀ ਦੇ ਛੱਡ ਕੇ ਚਲੇ ਜਾਣ ਤੋਂ ਦੂਜੇ ਪਤੀ ਨੇ ਅਣਪਛਾਤਿਆਂ ਦੇ ਨਾਲ ਮਿਲ ਕੇ ਮਹਿਲਾ ਤੇ ਘਰ ਤੇ ਹਮਲਾ ਕਰ ਦਿੱਤਾ। ਲਾਠੀ ਡੰਡਿਆਂ ਦੇ ਨਾਲ ਮਹਿਲਾ ਦੇ ਨਾਲ-ਨਾਲ ਉਸ ਦੇ ਪਤੀ ਦੀ ਵੀ ਕੁੱਟਮਾਰ ਕੀਤੀ ਗਈ। ਦੋਵਾਂ ਨੂੰ ਫਰੀਦਕੋਟ ਦੇ ਹਸਪਤਾਲ ਭਰਤੀ ਕਰਾਇਆ ਗਿਆ, ਜਿੱਥੇ ਇਲਾਜ ਦੇ ਦੌਰਾਨ ਪਤੀ ਦੀ ਮੌਤ ਹੋ ਚੁੱਕੀ ਹੈ। ਮ੍ਰਿਤਕ ਨੌਜਵਾਨ ਦੀ ਮਾਂ ਬੇਟੇ ਦੀ ਮੌਤ ਤੋਂ ਦੁਖੀ ਹੈ ਤੇ ਜ਼ਖਮੀ ਮਹਿਲਾ ਨੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਮ੍ਰਿਤਕ ਨੌਜਵਾਨ ਦੀ ਮਾਂ ਨੇ ਇਨਸਾਫ ਮੰਗਿਆ ਹੈ।
ਮਾਰ ਕੁੱਟ ਕੀਤੀ ਔਰ ਡੰਡੇ ਲੈ ਕੇ ਆਏ, ਬੂਹਾ ਲਾਉਣ ਲੱਗੇ ਸੀ ਅਸੀਂ ਤੇ ਸਾਡਾ ਬੂਹਾ ਮਤਲਬ ਕਿ ਵੀ ਭੰਨਤਾ ਇਹਨਾਂ ਨੇ, ਵੀ ਭੰਨ ਕੇ ਤੇ ਵੜ ਆਏ ਅੰਦਰ, ਇਨਵਰਟਰ ਵੀ ਸੁੱਟਤਾ, ਸਭ ਕੁਛ ਹੀ ਸੁੱਟਤਾ।
ਕਿੰਨੇ ਕੁ ਬੰਦੇ ਸੀਗੇ?
ਵਾਹਵਾ ਜਣੇ ਸੀਗੇ ਜੀ।
ਸੂਚਨਾ ਮਿਲਣ ਤੋਂ ਬਾਅਦ ਫਰੀਦਕੋਟ ਡੀਐਸਪੀ ਹਸਪਤਾਲ ਪਹੁੰਚੇ। ਉਹਨਾਂ ਕਿਹਾ ਕਿ ਜਾਂਚ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਤੇ ਆਪਦੇ ਪਰਿਵਾਰ ਨਾਲ ਆਪਣੇ ਘਰ 'ਚ ਰਹਿ ਰਿਹਾ ਸੀਗਾ, ਤਾਂ ਫਿਰ ਉੱਥੇ ਸੰਦੀਪ, ਮਣੀ ਤੇ ਸ਼ੰਕਰ ਨਾਂ ਦੇ ਵਿਅਕਤੀਆਂ ਨੇ ਹਮਲਾ ਕੀਤਾ, ਜਿਹੜੀ ਇਹਦੀ ਹੈੱਡ ਇੰਜਰੀ ਆ, ਸਿਰ ਸੱਟ ਲੱਗੀ ਹੈ, ਜਿਹਦੇ ਵਿੱਚੋਂ ਇਹਨਾਂ ਦੀ ਪਰਮਿੰਦਰ ਜੀ ਦੀ ਇਹਨਾਂ ਦੀ ਜਿਹੜੀ ਡੈਥ ਹੋ ਗਈ। ਇਹਨਾਂ ਦੀ ਉਮਰ ਬਿਆਲੀ ਸਾਲ ਸੀ। ਇਹਨਾਂ ਦੀ ਵਾਈਫ ਜਿਹੜੀ ਉਹਦੀ ਉਮਰ ਇਕੱਤੀ ਸਾਲ ਆ, ਉਹ ਜ਼ਖਮੀ ਹੈਗੇ ਆ। ਤੇ ਇਹਦਾ ਬੇਟਾ ਗੁਰਪ੍ਰੀਤ ਚੌਦਾਂ ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ ਸਤਾਰਾਂ ਸਾਲ।
ਮਾਮਲਾ ਫਰੀਦਕੋਟ ਦੀ ਡੋਗਰ ਬਸਤੀ ਦਾ ਹੈ। ਚਾਰ ਮਹੀਨੇ ਪਹਿਲਾਂ ਮਹਿਲਾ ਨੇ ਆਪਣੇ ਦੋ ਬੱਚਿਆਂ ਤੇ ਪਤੀ ਨੂੰ ਛੱਡ ਕੇ ਗੁਆਂਢ ਦੇ ਹੀ ਰਹਿਣ ਵਾਲੇ ਨੌਜਵਾਨ ਦੇ ਨਾਲ ਵਿਆਹ ਕਰਾਇਆ ਸੀ, ਤਾਂ ਚਾਰ ਮਹੀਨੇ ਬਾਅਦ ਬੀਤੇ ਦਿਨ ਹੀ ਪਤਨੀ ਆਪਣੇ ਪਹਿਲੇ ਪਤੀ ਦੇ ਕੋਲ ਵਾਪਸ ਆਈ ਸੀ, ਜਿਸ ਤੋਂ ਬਾਅਦ ਇਹ ਹਮਲਾ ਕਰ ਦਿੱਤਾ ਗਿਆ। ਫਰੀਦਕੋਟ ਤੋਂ ਨਰੇਸ਼ ਸੇਠੀ, news eighteen Punjab.
ਤੇ ਪੁਲਿਸ ਦੇ ਸਾਹਮਣੇ ਹਰ ਇੱਕ ਕੇਸ ਚੁਣੌਤੀ ਦੀ ਤਰ੍ਹਾਂ ਹੁੰਦਾ ਹੈ, ਪਰ ਕਦੇ-ਕਦੇ ਅਜਿਹਾ ਵੀ ਮਾਮਲਾ ਸਾਹਮਣੇ ਆਉਂਦਾ ਹੈ ਜਿਸ ਨੂੰ ਸੁਲਝਾਉਣ 'ਚ ਪੁਲਿਸ ਦਿਮਾਗ ਦੇ ਨਾਲ-ਨਾਲ ਦਿਲ ਤੋਂ ਵੀ ਕੰਮ ਲੈਂਦੀ ਹੈ। ਬਟਾਲਾ ਦੇ ਵਿੱਚ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ।
ਥਾਣੇ 'ਚ ਲੋਕ ਅਕਸਰ ਆਪਣੀਆਂ ਸ਼ਿਕਾਇਤਾਂ ਲੈ ਕੇ ਆਉਂਦੇ ਨੇ, ਪਰ ਥਾਣੇ 'ਚ ਆਏ ਇਸ ਅਪਾਹਿਜ ਦੀ ਕਹਾਣੀ ਕੁਝ ਹੋਰ ਬਿਆਨ ਕਰਦੀ ਹੈ। ਇਸ ਥਾਣੇ 'ਚ ਜਦੋਂ ਆਪਣਾ ਖੋਇਆ ਹੋਇਆ ਈ ਰਿਕਸ਼ਾ ਲੈਣ ਪਹੁੰਚਿਆ ਤਾਂ ਇਸ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ, ਕਿਉਂਕਿ ਇਸ ਈ ਰਿਕਸ਼ਾ ਦੇ ਨਾਲ ਇਹ ਆਪਣੇ ਪਰਿਵਾਰ ਦਾ ਢਿੱਡ ਪਾਲਦਾ ਹੈ।
ਹਾਂਜੀ।
ਤੇ ਮਨ 'ਚ ਕੀ ਖਿਆਲ ਆ ਰਿਹਾ?
ਸਰ, ਤੁਹਾਨੂੰ ਪਤਾ ਹੀ ਆ, ਆਪਣੀ ਚੀਜ਼ ਦੀ ਹਰ ਇੱਕ ਨੂੰ ਖੁਸ਼ੀ ਹੁੰਦੀ ਹੈ, ਪੈਸੇ ਇੰਨੇ ਪੈਸੇ ਖਰਚੇ ਹੋਣ, ਮਿਹਨਤ ਕੀਤੀ ਹੋਵੇ।
ਇਸ ਰਿਕਸ਼ਾ ਨਾਲ ਕਿੰਨੇ ਪਰਿਵਾਰ ਦੇ ਜੀ ਪਲਦੇ ਆ?
ਇਸ ਸਾਡੇ ਪਰਿਵਾਰ 'ਚ ਦਸ ਜਾਣੇ ਹੋਣੇ ਆ।
ਦਰਅਸਲ ਕੁਝ ਦਿਨ ਪਹਿਲਾਂ ਜਦੋਂ ਇਹ ਚਾਲਕ ਸੜਕ ਤੇ ਆਪਣਾ ਈ ਰਿਕਸ਼ਾ ਚਲਾ ਰਿਹਾ ਸੀ ਤਾਂ ਇੱਕ ਸ਼ਾਤਿਰ ਚੋਰ ਨੇ ਇਸ ਦੀ ਚਾਹ ਦੇ ਵਿੱਚ ਨਸ਼ੀਲਾ ਪਦਾਰਥ ਮਿਲਾ ਕੇ ਇਸ ਨੂੰ ਬੇਹੋਸ਼ ਕਰ ਦਿੱਤਾ। ਇਸ ਤੋਂ ਬਾਅਦ ਈ ਰਿਕਸ਼ਾ ਲੈ ਕੇ ਅਤੇ ਨਕਦੀ ਮੋਬਾਈਲ ਖੋਹ ਕੇ ਫਰਾਰ ਹੋ ਗਿਆ। ਇਹ ਮਾਮਲਾ ਜਦੋਂ ਪੁਲਿਸ ਦੇ ਕੋਲ ਪਹੁੰਚਿਆ ਤਾਂ ਪੁਲਿਸ ਨੇ ਗੰਭੀਰਤਾ ਦੇ ਨਾਲ ਸੀਸੀਟੀਵੀ ਦੇ ਆਧਾਰ ਤੇ ਮੁਲਜ਼ਮ ਨੂੰ ਕਾਬੂ ਕੀਤਾ ਤੇ ਨਾਲ ਹੀ ਉਸ ਤੋਂ ਈ ਰਿਕਸ਼ਾ ਵੀ ਬਰਾਮਦ ਕਰ ਲਿਆ।
ਇਹੋ ਹੀ ਪਹਿਲਾ ਚਾਂਸ ਹੈ ਮੇਰੀ ਜ਼ਿੰਦਗੀ ਦੇ ਵਿੱਚ। ਮੇਰੀ ਇੰਨੀ ਉਮਰ ਪੰਜਾਹ ਸਾਲ ਅੰਮ੍ਰਿਤਸਰ ਰਹਿੰਦੇ ਹੋ ਗਏ ਹੋ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੈਂ ਵੀ ਭੁੱਖੇ ਨੇ ਕੀਤਾ ਜੀ।
ਤੇ ਜਦੋਂ ਅਸੀਂ ਵੀਡੀਓ ਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ ਚੋਂ, ਆਟੋ ਚੋਂ ਬਾਹਰ ਕੱਢਣ ਡਿਆ ਵਾ, ਕੱਢ ਕੇ ਸੁੱਟਿਆ ਵਾ ਇਹਨੂੰ ਬੇਹੋਸ਼ ਕਰਕੇ, ਤੇ ਬਹੁਤ ਦੁੱਖ ਲੱਗਾ। ਫਿਰ ਉਦੋਂ ਤੋਂ ਹੀ ਜਿੰਨੀ ਤਰੀਕ ਤੋਂ ਪਰਚਾ ਦਰਜ ਹੋਇਆ, ਉਦੋਂ ਹੀ ਅਸੀਂ ਇਹ ਚੀਜ਼ਾਂ ਤੇ ਤੁਰੇ ਸੀਗੇ। ਸਾਡੇ ਇੱਕ ਹੈਗੇ ਨੇ ਸਾਈਬਰ ਕ੍ਰਾਈਮ ਦੇ ਯਾਦਵਿੰਦਰ ਸਿੰਘ ਨੇ, ਸਾਡੇ ਆਪਰੇਟਰ ਨੇ, ਬਹੁਤ ਵਧੀਆ। ਉਹਨਾਂ ਨੇ ਵੀ ਸਾਨੂੰ ਗਾਂਹ ਗਾਂਹ ਗਾਈਡ ਜਿੱਦਾਂ ਕਰਦੇ ਰਹੇ, ਉੱਦਾਂ ਅਸੀਂ ਉਹਨਾਂ ਦੇ ਗਾਈਡ ਤੇ।
ਤੇ ਮਿਹਨਤ ਤਾਂ ਹਰ ਕੇਸ 'ਚ ਲੱਗਦੀ ਹੈ, ਤੇ ਇਹਦੀ ਹੈਲਪ ਕਰਨ 'ਚ ਤਾਂ ਸਾਨੂੰ ਵੈਸੇ ਵੀ ਇਹ ਸੀਗਾ, ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ।
ਅਪਾਹਿਜ ਚਾਲਕ ਨੇ ਕਿਸ਼ਤ ਤੇ ਈ ਰਿਕਸ਼ਾ ਖਰੀਦਿਆ ਸੀ, ਜਿਸ ਦੀ ਚੋਰੀ ਤੋਂ ਬਾਅਦ ਉਹ ਬੇਹੱਦ ਦੁਖੀ ਸੀ, ਪਰ ਪੁਲਿਸ ਦੀ ਮਦਦ ਦੇ ਨਾਲ ਬੇਹੱਦ ਖੁਸ਼ ਹੈ।
ਫਿਰ ਸਰ ਪਤਾ ਨਹੀਂ ਕੀ ਹੋਣਾ ਹੈ, ਕੀ ਨਹੀਂ ਹੋਣਾ, ਇਹਨਾਂ ਤਾਂ ਮੈਨੂੰ ਵੀ ਨਹੀਂ ਪਤਾ।
ਕੀ ਕਹਿਣਾ ਚਾਹੋਗੇ ਪੁਲਿਸ ਨੂੰ?
ਪੁਲਿਸ ਦਾ ਮੈਂ ਬਹੁਤ ਬਹੁਤ thank you, ਧੰਨਵਾਦ ਕਹਿੰਦਾ ਵਾਂ ਕਿ ਇਹਨਾਂ ਮੇਰੀ ਹੈਲਪ ਕੀਤੀ ਹੈ।
ਉਧਰ ਲੁਧਿਆਣਾ 'ਚ ਬਦਮਾਸ਼ਾਂ ਨੇ ਪਿਸਤੌਲ ਦੀ ਨੋਕ ਤੇ ਸਰਾਫਾ ਬਾਜ਼ਾਰ ਤੋਂ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਲੁੱਟ ਖਸੁੱਟ ਕੀਤੀ ਹੈ। ਸੀਸੀਟੀਵੀ 'ਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਤੇ ਨਕਾਬਪੋਸ਼ ਦੁਕਾਨ 'ਚ ਵੜਦੇ ਨੇ ਅਤੇ ਲੁੱਟ ਖਸੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਲੁੱਟ ਤੋਂ ਬਾਅਦ ਜਾਂਦੇ ਜਾਂਦੇ ਇਹ ਮੁਲਜ਼ਮ ਵਪਾਰੀ ਨੂੰ ਚੁੱਪਚਾਪ ਦੁਕਾਨ ਦੇ ਅੰਦਰ ਬੈਠੇ ਰਹਿਣ ਦੀ ਧਮਕੀ ਦੇ ਜਾਂਦੇ ਨੇ ਅਤੇ ਉੱਥੋਂ ਫਰਾਰ ਹੋ ਜਾਂਦੇ ਨੇ। ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਤੇ ਪੁਲਿਸ ਦੇ ਸਾਹਮਣੇ ਇਹਨਾਂ ਨਕਾਬਪੋਸ਼ ਮੁਲਜ਼ਮਾਂ ਨੂੰ ਫੜਨ ਦੀ ਵੱਡੀ ਚੁਣੌਤੀ ਹੈ। ਲੁਧਿਆਣਾ ਤੋਂ ਰਜਿੰਦਰ ਦੇ ਨਾਲ ਬਟਾਲਾ ਤੋਂ ਨਿਤਿਨ ਲੁਥਰਾ, news eighteen Punjab.
ਤੇ ਖਬਰ ਫਿਰੋਜ਼ਪੁਰ ਤੋਂ, ਜਿੱਥੇ ਭਿਆਨਕ ਸੜਕ ਹਾਦਸਾ ਵਾਪਰਿਆ। ਇੱਥੇ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਅਨਿਯੰਤਰਿਤ ਹੋ ਕੇ ਇੱਕ ਦਰਖਤ ਨਾਲ ਜਾ ਟਕਰਾਈ। ਹਾਦਸੇ 'ਚ ਤਿੰਨ ਮਜ਼ਦੂਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ।
ਫਾਇਰ ਬ੍ਰਿਗੇਡ ਦੀ ਗੱਡੀ ਦੀ ਹਾਲਤ ਨੂੰ ਵੇਖ ਕੇ ਆਸਾਨੀ ਨਾਲ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਸੀ। ਹਾਦਸੇ 'ਚ ਫਾਇਰ ਬ੍ਰਿਗੇਡ ਦੀ ਗੱਡੀ ਇੱਕ ਦਰਖਤ ਨਾਲ ਜਾ ਟਕਰਾਈ, ਜਿਸ ਦੇ ਵਿੱਚ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਉੱਥੇ ਹੀ ਗੱਡੀ ਦੇ ਵਿੱਚ ਸਵਾਰ ਤਿੰਨ ਮਜ਼ਦੂਰਾਂ ਨੂੰ ਗੰਭੀਰ ਸੱਟਾਂ ਆਈਆਂ ਨੇ। ਦੋ ਮਜ਼ਦੂਰਾਂ ਦੇ ਸਿਰ 'ਚ ਸੱਟ ਹੈ ਤਾਂ ਤੀਜੇ ਦੇ ਪੈਰ 'ਚ ਫ੍ਰੈਕਚਰ ਹੋਇਆ। ਜ਼ਖਮੀਆਂ ਨੂੰ ਸਿਵਲ ਹਸਪਤਾਲ 'ਚ ਭਰਤੀ ਕਰਾ ਦਿੱਤਾ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਗੱਡੀ ਓਵਰਟੇਕ ਕਰ ਗਈ ਅੱਗੋਂ, ਸਾਈਡ 'ਤੇ ਸਟੀਅਰਿੰਗ ਨਹੀਂ ਸੰਭਲਿਆ, ਦਰਖਤ ਦੇ ਵਿੱਚ ਜਾ ਕੇ ਵੱਜੀ।
ਕਿਹੜੀ ਗੱਡੀ ਸੀ?
Fire brigade.
ਤੇ ਕਿੱਧਰ ਜਾ ਰਹੇ?
ਅੱਗ ਬੁਝਾਉਣ ਚੱਲੇ ਸੀ।
ਹੁਣੇ ਹੁਣੇ ਮੇਰੇ ਕੋਲ ਜੀ ਤਿੰਨ ਮਰੀਜ਼ ਆਏ ਹੈਗੇ ਆ, ਜਿਨ੍ਹਾਂ ਦੇ ਦੋਵਾਂ ਦੇ ਤਾਂ ਸਿਰ ਦੀਆਂ ਸੱਟਾਂ ਹੈਗੀਆਂ, ਟਾਂਕੇ ਲੱਗੇ ਆ। ਇੱਕ ਦਾ ਲੱਤ ਦਾ ਮੈਨੂੰ ਫ੍ਰੈਕਚਰ ਲੱਗ ਰਿਹਾ ਹੈਗਾ, ਉਹਨੂੰ ਫਸਟ ਏਡ ਦਿੱਤੀ ਹੈਗੀ ਹੈ। ਐਕਸ-ਰੇ ਐਡਵਾਈਜ਼ ਕਰਕੇ ਆਪਾਂ ਨੂੰ ਪਤਾ ਲੱਗੂਗਾ।
ਇਹ ਦਰਦਨਾਕ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਹੋਇਆ ਹੈ। ਫਾਇਰ ਬ੍ਰਿਗੇਡ ਦੇ ਕਰਮਚਾਰੀ ਮੁਤਾਬਿਕ ਉਹਨਾਂ ਨੂੰ ਬਾਰਡਰ ਰੋਡ ਤੇ ਕਿਤੇ ਅੱਗ ਲੱਗਣ ਦੀ ਸੂਚਨਾ ਮਿਲੀ ਸੀ, ਜਿਸ ਨੂੰ ਬੁਝਾਉਣ ਦੇ ਲਈ ਗੱਡੀ ਜਾ ਰਹੀ ਸੀ, ਪਰ ਸਾਹਮਣੇ ਤੋਂ ਆ ਰਹੀ ਗੱਡੀ ਕਾਰਨ ਫਾਇਰ ਬ੍ਰਿਗੇਡ ਦੀ ਗੱਡੀ ਸੰਤੁਲਨ ਖੋ ਬੈਠੀ ਤੇ ਦਰਖਤ ਨਾਲ ਜਾ ਟਕਰਾਈ।
ਅੱਜ ਸਾਡੇ ਟ੍ਰੈਂਚਿੰਗ ਗਰਾਊਂਡ ਹੈਗਾ ਪੁਰਾਣਾ, ਉੱਥੇ ਕੁਝ ਧੂਆਂ ਕੋਈ ਇਸ਼ੂ ਆਇਆ ਉੱਥੇ, ਤਾਂ ਅਸੀਂ ਗੱਡੀ ਭੇਜੀ ਆਫਿਸ ਤੋਂ। ਤੋ ਗੱਡੀ ਲੈ ਕੇ ਜਾ ਰਿਹਾ ਸੀ ਡਰਾਈਵਰ, ਤੋ ਜਿਵੇਂ ਪਤਾ ਲੱਗਾ ਕਿ ਸਾਹਮਣੇ ਕੋਈ ਗੱਡੀ ਆ ਗਈ ਇੱਕਦਮ ਸੇ, ਉਹਨੂੰ ਬਚਾ ਕੇ ਚੱਕਰ ਤੇ ਪਾਣੀ ਭਰੀ ਹੁੰਦੀ ਫਾਇਰ ਬ੍ਰਿਗੇਡ ਤੇ ਉਹ ਝੋਲ ਖਾ ਗਈ। ਝੋਲ ਕਰਕੇ ਉਹ ਜਾ ਕੇ ਉਹ ਬਚਾਉਣ ਚੱਕਰ ਖੰਭੇ ਤੋਂ ਲੜ ਗਈ ਗੱਡੀ। ਬਾਕੀ ਬਚਾਅ ਹੋ ਗਿਆ ਹੈ, ਕੋਈ ਜਾਨ ਦਾ ਖਤਰਾ ਨਹੀਂ ਹੈਗਾ।
ਫਾਇਰ ਬ੍ਰਿਗੇਡ ਦੀ ਇਹ ਗੱਡੀ ਕੰਟੋਨਮੈਂਟ ਬਾਰਡਰ ਫਿਰੋਜ਼ਪੁਰ ਦੀ ਹੈ। ਜਿਸ ਸਮੇਂ ਹਾਦਸਾ ਹੋਇਆ, ਤਿੰਨੋਂ ਮਜ਼ਦੂਰ ਗੱਡੀ 'ਚ ਮੌਜੂਦ ਸਨ। ਹਾਦਸੇ 'ਚ ਜ਼ਖਮੀ ਮਜ਼ਦੂਰਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਮਨਦੀਪ ਕੁਮਾਰ, news eighteen Punjab.
ਤੇ ਗੱਲ ਤੇਜ਼ ਰਫ਼ਤਾਰੀ ਦੀ। ਮੋਹਾਲੀ ਦੀਆਂ ਸੜਕਾਂ ਤੇ ਇੱਕ ਵਾਰ ਫਿਰ ਰਫ਼ਤਾਰੀ ਦਾ ਕਹਿਰ ਦੇਖਿਆ ਗਿਆ। ਤੇਜ਼ ਰਫ਼ਤਾਰ ਇਨੋਵਾ ਤੇ ਸਕਾਰਪੀਓ ਆਪਸ 'ਚ ਟਕਰਾ ਗਈਆਂ। ਹਾਦਸੇ 'ਚ ਇਨੋਵਾ ਚਾਲਕ ਤੇ ਸਕਾਰਪੀਓ ਚਾਲਕ ਦੋਨਾਂ ਦੀ ਮੌਤ ਹੋ ਗਈ।
ਕਿਸੇ ਦੀ ਗਲਤੀ ਦੂਜੇ ਦੇ ਲਈ ਜਾਨਲੇਵਾ ਸਾਬਤ ਹੋ ਸਕਦੀ ਹੈ। ਅਜਿਹਾ ਹੀ ਮਾਮਲਾ ਮੋਹਾਲੀ ਦੀਆਂ ਸੜਕਾਂ ਤੇ ਵੇਖਣ ਨੂੰ ਮਿਲਿਆ ਹੈ, ਜਿੱਥੇ ਇਨੋਵਾ ਅਤੇ ਸਕਾਰਪੀਓ ਬੁਰੀ ਤਰ੍ਹਾਂ ਦੇ ਨਾਲ ਆਪਸ ਦੇ ਵਿੱਚ ਟਕਰਾ ਗਈਆਂ। ਭਿਆਨਕ ਹਾਦਸੇ 'ਚ ਦੋ ਲੋਕਾਂ ਦੀ ਮੌਕੇ ਤੇ ਮੌਤ ਹੋ ਗਈ। ਗੱਡੀਆਂ ਦੀ ਹਾਲਤ ਨੂੰ ਵੇਖ ਕੇ ਭਿਆਨਕ ਹਾਦਸੇ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਹਾਦਸੇ ਵਿੱਚ ਦੋਵਾਂ ਗੱਡੀਆਂ ਦੇ ਪਰਖੱਚੇ ਉੱਡ ਗਏ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਜਾਂਚ ਸ਼ੁਰੂ ਕੀਤੀ ਹੈ।
ਮੇਨ ਏਅਰਪੋਰਟ ਚੌਂਕ ਦੇ ਵਿੱਚ ਗੁਜਰਾਤ ਨੰਬਰ ਗੱਡੀ ਜਿਹੜੀ ਜਾ ਰਹੀ ਸੀ, ਇਨੋਵਾ ਜਾ ਰਹੀ ਸੀ, ਉਹਦੇ ਵਿੱਚ ਸਾਈਡ ਤੋਂ ਵੱਜਣ ਨਾਲ ਦੋਵੇਂ ਗੱਡੀਆਂ ਬਹੁਤ ਬੁਰੀ ਤਰ੍ਹਾਂ ਪਲਟ ਗਈਆਂ, ਜਿਹਦੇ ਵਿੱਚ ਜਿਹੜੀ ਇਨੋਵਾ ਦਾ ਜਿਹੜਾ ਡਰਾਈਵ ਕਰ ਰਿਹਾ ਸੀ ਉਹਦੀ ਵੀ ਡੈਥ ਹੋ ਗਈ ਤੇ ਇੱਥੇ ਤੱਕ ਇੰਨੀ ਫਾਸਟ ਗੱਡੀ ਵੱਜੀ ਹੈ ਸਕਾਰਪੀਓ ਵੀ, ਜਿਹਦੇ ਵਿੱਚ ਡਰਾਈਵਰ ਦੇ ਨਾਲ ਵਾਲੀ ਸੀਟ ਤੇ ਬੈਠੇ ਬੰਦੇ ਦੀ ਵੀ ਡੈਥ ਹੋ ਗਈ।
ਹੁਣ ਤੱਕ ਮਿਲੀ ਜਾਣਕਾਰੀ ਮੁਤਾਬਿਕ ਸਕਾਰਪੀਓ ਚਾਲਕ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ। ਸਕਾਰਪੀਓ ਚਾਲਕ ਇੱਕ ਇੱਕੀ ਸਾਲ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ, ਜੋ ਤੇਜ਼ ਰਫ਼ਤਾਰੀ ਦੇ ਨਾਲ ਗੱਡੀ ਚਲਾ ਰਿਹਾ ਸੀ ਤੇ ਆਪਣੇ ਦੋਸਤ ਦੇ ਨਾਲ ਢਾਬੇ ਤੋਂ ਖਾਣਾ ਖਾ ਕੇ ਵਾਪਸ ਆ ਰਿਹਾ ਸੀ। ਪੁਲਿਸ ਨੇ ਸਕਾਰਪੀਓ ਚਾਲਕ ਦੇ ਖਿਲਾਫ ਬਣਦੀ ਕਾਰਵਾਈ ਸ਼ੁਰੂ ਕੀਤੀ ਹੈ।
ਲਗਾਤਾਰ ਅਵੇਅਰ ਕੀਤਾ ਜਾਂਦਾ ਹੈ, ਲੇਕਿਨ ਰਾਤ ਦਾ ਸਮਾਂ ਜਿਹੜਾ ਹੁੰਦਾ ਹੈ, ਕਾਫੀ ਬਿਲਕੁਲ ਸੜਕਾਂ ਖਾਲੀ ਹੁੰਦੀ ਹੈ ਤੇ ਲੋਕਾਂ ਨੂੰ ਲੱਗਦਾ ਹੈ ਕਿ ਤੇਜ਼ ਰਫ਼ਤਾਰ ਤੇ ਗੱਡੀ ਚਲਾਈਏ, ਲੇਕਿਨ ਇਹਦਾ ਅ, ਜਿਹੜਾ ਨੁਕਸਾਨ ਹੈ, ਤੁਸੀਂ ਖੁਦ ਵੀ ਜਿਹੜੀ ਹੈ ਉਹ ਨੁਕਸਾਨ ਕਰ ਰਹੇ ਹੋ ਆਪਣਾ ਵੀ ਤੇ ਦੂਜਿਆਂ ਦਾ ਵੀ ਤੁਸੀਂ ਨੁਕਸਾਨ ਕਰ ਰਹੇ ਹੋ। ਔਰ ਇਹ ਇਹ ਕਹਿ ਸਕਦੇ ਕਿ ਪਿਛਲੇ ਦਸ ਦਿਨਾਂ ਦੇ ਅੰਦਰ ਇਹ ਇਹ ਦੂਜਾ ਵੱਡਾ ਹਾਦਸਾ। ਇਸ ਤੋਂ ਪਹਿਲਾਂ ਵੀ ਅ, ਜਿਹੜਾ ਸੋਹਾਣਾ ਏਰੀਆ ਦੇ ਅੰਦਰ ਮੌਤਾਂ ਹੋਈ ਸੀ, ਉਹਦੇ ਵਿੱਚ ਅ, ਜਿਹੜੀ ਹੈਗੀ ਹੈ ਇੱਕ ਕੁੜੀ ਤੇ ਇੱਕ ਮੁੰਡੇ ਦੀ ਮੌਤ ਹੋਈ ਸੀ ਤੇ ਕੱਲ ਵੀ ਅਨਫੋਰਚੂਨੇਟਲੀ ਮੌਤ ਹੋਈ ਹੈ। ਹਾਲਾਂਕਿ ਇਹਦੇ ਵਿੱਚ ਮਾਮਲਾ ਵੀ ਦਰਜ ਕੀਤਾ ਗਿਆ, ਸਕਾਰਪੀਓ ਜਿਹੜਾ ਡਰਾਈਵ ਕਰ ਰਿਹਾ ਸੀ ਉਹਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਤੇ ਇਹੀ ਅਪੀਲ ਲੋਕਾਂ ਨੂੰ ਵੀ ਅਵੇਅਰ ਕੀਤਾ ਜਾਂਦਾ ਹੈ ਕਿ ਤੇਜ਼ ਰਫ਼ਤਾਰੀ ਤੁਸੀਂ ਨਾ ਕਰੋ। ਮੋਹਾਲੀ ਤੋਂ ਕੈਮਰਾਮੈਨ ਸਨਪ੍ਰੀਤ ਸਿੰਘ ਨਾਲ ਮਨੋਜ ਰਾਠੀ, news eighteen Punjab.
ਤੇ ਮਰੀਜ਼ਾਂ ਨੂੰ ਲਿਜਾਣ ਵਾਲੀ ਐਂਬੂਲੈਂਸ 'ਚ ਜੇਕਰ ਨਜਾਇਜ਼ ਸ਼ਰਾਬ ਦੀ ਤਸਕਰੀ ਹੋ ਰਹੀ ਹੋਵੇ ਤਾਂ ਕੋਈ ਕੀ ਸੋਚੇਗਾ? ਹਰਿਆਣਾ ਪੁਲਿਸ ਦੀ ਚੌਕਸੀ ਨਾਲ ਸ਼ਰਾਬ ਦੀ ਇਸ ਤਸਕਰੀ ਦਾ ਪਰਦਾਫਾਸ਼ ਹੋਇਆ।
ਐਂਬੂਲੈਂਸ ਦਾ ਇਸਤੇਮਾਲ ਮਰੀਜ਼ਾਂ ਨੂੰ ਲੈ ਕੇ ਜਾਣ 'ਚ ਕੀਤਾ ਜਾਂਦਾ ਹੈ, ਪਰ ਐਂਬੂਲੈਂਸ ਜਦੋਂ ਤਸਕਰਾਂ ਦੇ ਹੱਥ ਲੱਗ ਗਈ ਤਾਂ ਉਹਨਾਂ ਇਸ ਦਾ ਅਰਥ ਹੀ ਬਦਲ ਦਿੱਤਾ। ਝਾਰਖੰਡ ਨੰਬਰ ਪਲੇਟ ਵਾਲੀ ਇਹ ਉਹੀ ਐਂਬੂਲੈਂਸ ਹੈ ਜਿਸ ਦੇ ਵਿੱਚ ਨਾਜਾਇਜ਼ ਸ਼ਰਾਬ ਦੀ ਤਸਕਰੀ ਹੋ ਰਹੀ ਸੀ। ਬਦਮਾਸ਼ਾਂ ਨੇ ਨਾਜਾਇਜ਼ ਸ਼ਰਾਬ ਦੀ ਤਸਕਰੀ ਦੇ ਲਈ ਐਂਬੂਲੈਂਸ ਦੀ ਵਰਤੋਂ ਕੀਤੀ ਤਾਂ ਕਿ ਲੋਕਾਂ ਨੂੰ ਇਸ ਦਾ ਪਤਾ ਨਾ ਲੱਗ ਸਕੇ। ਤਸਕਰਾਂ ਦੀ ਹੁਸ਼ਿਆਰੀ ਪਰ ਪੁਲਿਸ ਦੇ ਸਾਹਮਣੇ ਫਿੱਕੀ ਪੈ ਗਈ। ਸੋਨੀਪਤ ਪੁਲਿਸ ਨੇ ਨਾਜਾਇਜ਼ ਸ਼ਰਾਬ ਤਸਕਰੀ ਦਾ ਪਰਦਾਫਾਸ਼ ਕੀਤਾ ਹੈ ਤਾਂ ਸ਼ਰਾਬ ਦੀ ਤਸਕਰੀ ਦੇ ਲਈ ਐਂਬੂਲੈਂਸ 'ਚ ਵੱਖ ਤੋਂ ਥਾਂ ਵੀ ਬਣਾਈ ਗਈ ਸੀ। ਚੈਕਿੰਗ ਦੌਰਾਨ ਪੁਲਿਸ ਨੇ ਜਦੋਂ ਐਂਬੂਲੈਂਸ ਰੋਕਣੀ ਚਾਹੀ ਤਾਂ ਇਹਨਾਂ ਤਸਕਰਾਂ ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਜਿਸ ਮੌਕੇ ਤੇ ਪੁਲਿਸ ਨੇ ਇਹਨਾਂ ਨੂੰ ਦਬੋਚ ਲਿਆ।
आज सुबह गुप्त सूचना प्राप्त हुई थी कि एक झारखंड नंबर की एम्बुलेंस है और उसमें कुछ अवैध शराब भरी हुई है और के जी पी के रास्ते से वो बिहार जाने वाली है। जैसे ही सूचना मिली तो मैंने टीम को भेजा। टीम को भेजने के बाद में जीरो पॉइंट पे वहाँ पे उसकी नाकाबंदी की, तो कुछ ही समय बाद जब वो गाड़ी आई उसको रुकवाया और तलाशी ली तो उसके अलग से जगह बनी हुई थी, या सिंगल सिंगल बोतल भरी हुई थी, जिसमें जो कुल मिला के छियानवे बोतल थी जो अलग अलग मार्का थी, red label, Chivas, black label, signature और इस तरह की दारू थी कुल मिला जिनको एम्बुलेंस के अंदर कुछ खिड़कियों में थी, कुछ नीचे पार्ट बना रखा था लोहे का अलग से, उसके अंदर भरी हुई थी।
ये एम्बुलेंस में थी सर।
ਚਾਰ ਮੁਲਜ਼ਮਾਂ ਦੇ ਵਿੱਚੋਂ ਦੋ ਬਿਹਾਰ ਅਤੇ ਦੋ ਸੋਨੀਪਤ ਦੇ ਰਹਿਣ ਵਾਲੇ ਨੇ, ਜੋ ਹਰਿਆਣਾ ਤੋਂ ਮਹਿੰਗੀ ਸ਼ਰਾਬ ਖਰੀਦ ਕੇ ਬਿਹਾਰ 'ਚ ਸਪਲਾਈ ਕਰਦੇ ਸਨ। ਪੁਲਿਸ ਅਧਿਕਾਰੀ ਦੇ ਮੁਤਾਬਿਕ ਗੱਡੀਆਂ ਦੀ ਤਲਾਸ਼ੀ ਦੇ ਦੌਰਾਨ ਇਹਨਾਂ ਨੂੰ ਰੋਕਿਆ ਗਿਆ। ਪੁਲਿਸ ਨੇ ਚਾਰਾਂ ਮੁਲਜ਼ਮਾਂ ਨੂੰ ਹਿਰਾਸਤ 'ਚ ਲੈ ਲਿਆ ਤੇ ਗ੍ਰਿਫਤਾਰੀ ਕਰਕੇ ਅੱਗੇ ਦੀ ਪੁੱਛਗਿੱਛ ਕੀਤੀ ਜਾਏਗੀ। ਸੋਨੀਪਤ ਤੋਂ ਨਿਤਿਨ ਅੰਤਿਲ, news eighteen Punjab.